ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel Sran family ਤੇ।
driver ਨੂੰ ਪਾਇਆ ਗੱਡੀ ਦੂਰ
ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ ਸਾਰੇ? ਵਧੀਆ, ਚੜ੍ਹਦੀ ਕਲਾ 'ਚ? ਆਪਾਂ ਵੀ ਵਧੀਆ ਗੇ ਜੀ, ਕਿਰਪਾ ਵਾਹਿਗੁਰੂ ਦੀ। ਤੇ ਬਲੌਗ ਹੋ ਗਿਆ ਜੀ ਸ਼ੁਰੂ, ਵੀਡੀਓ ਸ਼ੇਅਰ ਕਰਦੇ ਆ ਤੁਹਾਡੇ ਨਾਲ।
ਮੈਂ ਬਣਾਈ ਸੀ ਇੱਕ ਵਾਰੀ 852 ਉਹ ਆਇਆ ਸੀ ਆਪਣੇ ਨਵਾਂ ਨਵਾਂ ਟਰੈਕਟਰ
ਇੱਥੇ ਆਪਾਂ ਜਾ ਰਹੇ ਸੀਗੇ ਬੁਢਲਾਡੇ ਤੇ
ਹੈਂ।
11 11 ਵਾਲਾ ਜਿਹੜਾ।
ਮੈਂ, ਦੀਦੀ ਤੇ ਭਾਜੀ ਤਿੰਨੇ।
ਉਧਰੋਂ ਹੁਣ ਐਂ ਟੱਪ ਜਾਂਗੇ ਹੁਣ ਵੀ ਆਪਾਂ।
ਹਾਂ। ਬਾਣੀਏ ਸਾਰਾ ਦਿਨ ਭੰਨ ਤੋੜ ਜੀ ਕਰੀ ਜਾਂਦੇ ਨੇ ਦੁਕਾਨਾਂ ਦੀ, ਹਨਾ।
ਛਿਲਕੇ ਵਾਲੀ ਹੈ ਨਾ ਜੀ।
ਹਾਂਜੀ।
ਕਿਲੋ ਹਰੀ
ਹੋਰ ਵੀਰ?
ਤੇ ਕਿਲੋ ਮੂੰਗੀ ਮਸਰੀ, ਕਿਲੋ ਹੀ।
ਮੂੰਗੀ ਮਸਰੀ।
ਹੋਰ ਭਾਈ? ਹਾਂਜੀ।
ਹਾਂਜੀ, ਉਹ ਛੋਟੇ ਜਿਹੜੇ ਲੈ ਕੇ ਗਏ ਸੀ।
ਕੋਈ ਕਾਲੇ ਚਨੇ, ਕਾਬਲੀ ਚਨੇ ਜੀ ਕੋਈ?
ਉਹ ਨਹੀਂ,
ਨਾ, ਉਹ ਨਹੀਂ, ਉਹ ਤਾਂ ਪਏ ਨੇ।
ਕੋਈ ਬੜੀਆਂ, ਪਕੌੜੇ ਜੀ?
ਗਰਮੀ। ਆ ਪਕੌੜੇ, ਹਾਂ।
ਵਿਸਾਖਾ ਰਾਮ ਦੇ ਕੋਲ
ਉਹ ਤਾਂ ਲੈਣੇ ਆ।
ਹਾਂਜੀ ਹਾਂ।
ਉਹ ਦੇ ਦਿਓ।
ਲਓ।
ਮੋਟੇ।
ਠੀਕ ਹੈ ਜੀ।
ਤੇ ਚਾਹ ਪੱਤੀ।
ਕਿੰਨੀ?
ਚਾਹ ਪੱਤੀ ਹਰਮਨ ਗੋਲਡ ਦੇ ਦਿਓ।
ਹਾਂ, ਹਰਮਨ ਗੋਲਡ ਜੀ।
ਚਾਹ ਪੱਤੀ ਖੁੱਲੀ ਵਧੀਆ ਤੋਂ ਪਹਿਲਾਂ ਵੀ ਤੁਹਾਨੂੰ ਹਰਮਨ।
ਉਹ ਬਾਲੇ ਤੇ।
ਉਹ ਵਾਲੀ ਤੇ
2 ਕਿਲੋ ਲੈ ਲਓ।
2 ਕਿਲੋ ਕਰ ਦਿਓ ਜੀ।
2 ਕਿਲੋ ਖੰਡ।
ਕਿੰਨੀ?
5 ਕਿਲੋ ਲੈ ਲਈ। ਕਿੰਨੀ ਕੁ ਸੀ ਕੱਲ ਖੇਤ ਤੇ ਜੀ?
ਉਨੀ ਕੁ 5 ਕਿਲੋ ਤਾਂ ਨਹੀਂ ਸੀਗੀ, ਹੋਊਗੀ 5 ਕਿਲੋ।
ਲਾਲ ਕਿਲੋ ਰਾਜਮਾ, ਕਿਲੋ ਮੂੰਗੀ ਛਿਲਕਾ, ਕਿਲੋ ਮੂੰਗੀ ਸਾਬਤ।
ਫਿਰ 5 ਕਿਲੋ ਹੀ ਲੈ ਲੈਣੇ ਕਿ 10?
10 ਤਾਂ ਕੀ ਕਰਨੀ?
10 ਵਾਲੀ ਹੋ ਜੂ, ਪੰਜ ਲੈ ਲਓ।
ਹਾਂ, 5 ਕਰ।
ਕਿਲੋ ਮੂੰਗੀ ਮਸਰ ਪਾਉਂਦੇ। ਹੋਰ ਜੀ?
ਉੱਥੇ ਦੇਖਿਆ ਦਾਲਾਂ।
ਚੱਲ ਆ ਜਾ, ਨਾਲ ਚੱਲ। ਆਪਾਂ ਇੱਥੇ ਰੱਖ ਲਈਏ ਭਾਜੀ। ਖੰਡ ਚੀਨੀ ਕਰ ਦਿਓ ਜੀ ਪੰਜ।
ਲੈ ਲੈ।
ਆਇਆ ਦੇਖ ਕੇ ਬੋਲਾ ਉਹ ਦੇ ਤਾਂ
ਹਾਂਜੀ।
ਕਿਲੋ ਦਲੀ ਮੂੰਗੀ ਪਾ ਦੇ ਵੀਰੇ।
ਨਿਕਲੀ।
ਪਾਤੀ।
ਪਾ ਦੇ।
ਉਹ ਇੱਕ ਕਾਲੀ ਜੀ ਹੁੰਦੀ ਹੈ ਜਿਹੜੀ ਕਾਲੀ ਕਾਲੀ, ਉਹ ਸਾਬਤ
ਠੀਕ।
ਮਸਰ
ਦੀਦੀ ਦਾਲ ਮੱਖਣੀ ਬਣਦੀ ਹੁੰਦੀ ਹੈ ਨਾ ਸ਼ਾਇਦ, ਉਹ ਵਾਲੀ।
ਮਾਂਹ ਦੀ ਸਾਬਤ।
ਸਾਬਤ ਮਾਂਹ, ਹਾਂ, ਉਹ ਦੇ ਦਿਓ।
ਸਾਫ ਇਹ ਆ ਮਾਂ ਤਾਂ ਨਹੀਂ ਸੀਗੇ ਜਿਹੜੇ ਉਹ।
ਇਹ ਰਾਜਮਾ ਜੀ।
ਹਾਂ।
ਉਹ ਵੱਡੇ ਸੀਗੇ।
ਹਾਂ, ਵੱਡੇ ਫਿਰ ਵਾਈਟ ਪਾ ਦੇ।
ਹਾਂ।
ਉਹ ਵੀ ਪਾ ਆਓ ਥੋੜੇ
ਵਾਈਟ ਤਾਂ ਨਹੀਂ ਸੀ, ਲਾਲ ਹੀ ਸੀ ਉਹ।
ਹੈਗੀ ਤਾਂ ਲਾਲ ਜੀ ਸੀ ਉਹ ਚਤਲੇ
ਅਸੀਂ ਉਹਨੂੰ ਵਾਈਟ ਕਹਿੰਦੇ ਜੀ।
ਹਾਂ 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 ਹਾਂ।
ਆ ਜਿਹੜੀ।
ਇਹੀ ਸੀ।
ਸ਼ਾਇਦ ਇਹੀ ਸੀ।
ਹਾਂ, ਇਹੀ ਹੋਣੀ ਸੀ।
ਇਹ ਪਾਈ।
ਇਹ ਵਧੀਆ ਬਣਦੇ ਜ਼ਿਆਦਾ ਕਿ ਉਹ ਰੈੱਡ ਵਾਲੇ ਵਧੀਆ ਬਣਦੇ ਆ?
ਦਾਲ ਮੱਖਣੀ ਤਾਂ ਜੀ ਇਹ ਵਾਈਟ ਜ਼ਿਆਦਾ ਵਧੀਆ।
ਨਹੀਂ ਨਹੀਂ, ਲਾਲ ਪਵਾ ਲਾ।
ਤੁਸੀਂ ਦੋਵੇਂ ਪਵਾ ਲਓ, ਤਾਂ ਕੀ ਹੈ ਜੀ, ਬਣਦੀਆਂ ਗੱਲਾਂ।
ਅੱਧਾ ਅੱਧਾ ਕਿਲੋ ਕਰ ਦੋ ਦੋਨੇ, ਜਿਹੜਾ ਫਿਰ ਸਾਨੂੰ ਵਧੀਆ ਲੱਗੂਗਾ।
ਅੱਧਾ ਅੱਧਾ ਕਿਲੋ ਪਾ। ਮੂੰਗੀ ਮਸਰੀ ਪਵਾ ਲਈ।
ਹਾਂ, ਛੋਲੇ ਤਾਂ ਪਾਉਣੇ ਨਹੀਂ।
ਹਾਂ, ਚੌ
ਦੋ।
3 ਗ੍ਰਾਮ।
ਮੰਮੀ ਮੇਰੀ ਆਵਾ ਦੋ ਦੇ ਲਿਆਈ
ਜੀਰਾ ਕਿੰਨਾ? ਅੱਧਾ ਕਿਲੋ ਪਾਉਣਾ ਬਹੁਤ ਹੈ।
ਹਾਂ।
ਅਸਾਂ ਤਾਂ ਉੱਧਰ ਸੀ ਭੋਗ ਤੇ।
ਮਾਸ਼ਲੇ ਨਾਲ।
ਉਹ ਟ੍ਰੇਨ ਨੂੰ ਉਡੀਕਦੇ ਉਡੀਕਦੇ ਤਾਂ ਭੀਮ ਸੈਨ ਉੱਥੇ ਪੀਆ ਤੇ ਪਿਆ ਰਿਹਾ ਮਹਾਭਾਰਤ ਦੇ ਯੁੱਧ 'ਚ।
ਮੈਂ ਤੁਹਾਨੂੰ ਦੱਸਦਾ, ਸੌਂਫ ਅੱਧਾ ਕਿਲੋ, ਜੀਰਾ ਬੁੱਧੀ ਦਾ
ਹਾਂ, ਜੋ ਉਤਰਿਆ।
ਇੱਧਰ ਹੋ ਜਾਓ, ਬਹਿ ਜਾਓ ਤੁਸੀਂ।
ਚੱਲ ਵੀ ਅੱਧਾ ਕਿਲੋ ਸੌਂਫ ਦਾ
ਅੱਧਾ ਕਿਲੋ ਸੌਂਫ, ਅੱਧਾ ਕਿਲੋ ਜੀਰਾ ਵਧੀਆ ਹੁੰਦਾ ਜੀ। ਕਾਲੀ ਮਿਰਚ ਕਿੰਨੀ? ਅੱਧਾ ਕਿਲੋ ਕੁ ਪਾਈਏ ਜੀ?
ਕਾਲੀ ਮਿਰਚ ਪਾਈ ਆ।
ਪਾਈ ਆ। ਕਾਲਾ ਨੂਨ ਲੈਣਾ।
ਕਾਲਾ ਨਮਕ ਦੇ ਦਿਓ,
ਉਹ ਤੁਹਾਨੂੰ ਪੀਸਿਆ ਹੋਇਆ ਦੇ ਦਈਏ।
ਇੱਕ ਚਿੱਟੇ ਨਮਕ ਦੀ ਥੈਲੀ,
ਪੀਸਿਆ ਹੋਈ ਦੇ ਦਿਓ।
ਉਹ ਤਾਂ ਲਵਾਂਗੇ ਚਿੱਟਾ।
ਇੱਕ ਚਿੱਟਾ ਲੈਣਾ।
ਚਿੱਟਾ ਤਾਂ ਲਵਾਂਗੇ।
ਮਿਰਚ ਵੀ ਪੀਸਣ ਵਾਲੀ ਵੀ ਦਿਓ ਜੀ ਸੱਤ।
ਸੇਂਦਾ ਹੀ ਲਵਾਂਗੇ, ਸਿੱਧਾ ਨਾ।
ਕਾਲੀ ਮਿਰਚ, ਹਾਂ।
ਇਹਦਾ ਵੀ ਦੂਜਾ ਮੈਂ ਮੂੰਹ ਕੁਰਲੀਆਂ ਕਰਨੀਆਂ ਨਾ।
ਹੈਲੋ,
ਉਹ ਤਾਂ ਸ਼ਾਇਦ ਆਪਣੇ ਘਰੇ ਪਿਆ ਚਿੱਟਾ ਤਾਂ।
ਡਾਕਟਰ, ਹਾਂ, ਡਾਕਟਰ ਕਹਿੰਦਾ
ਹਾਂਜੀ ਹਾਂਜੀ ਵੀਰੇ,
ਹਨਾ?
ਉਹਦੇ ਕੁਰਲੀਆਂ ਕਰ ਲਿਆ ਕਰ।
ਹੈ
ਚਿੱਟਾ ਨਾ ਟਾਟਾ ਦਾ ਨੂਨ ਪਿਆ ਨਾ ਆਪਣੇ ਥੈਲੀ ਸ਼ਾਇਦ।
ਉਹ ਆ ਗਈ ਕਦੋਂ ਲੈ ਕੇ ਜਾਣੀ ਹੈ?
ਲੈ ਲਓ, ਕਿਹੜਾ ਬਾਹਲੀ ਮਹਿੰਗੀ, ਇੱਕ ਲੈ ਲਓ।
ਚੱਲ ਲੈ ਲਾਂਗੇ ਇੱਕ ਥੈਲੀ।
ਕੀ ਕਰਨੀ?
ਕਹਿੰਦੇ ਮੈਨੂੰ ਉਹ ਕੁਰਲੀਆਂ ਦੱਸਿਆ ਡਾਕਟਰ ਨੇ।
ਅੱਛਾ, ਨਹੀਂ ਅੱਜ ਚਾਹੀਦੇ, ਕੱਲ੍ਹ ਨੂੰ?
ਹੋਰ ਦੇ ਦਿਓ ਵੀਰੇ ਕਾਲਾ ਨਮਕ ਦੋ ਹੋਰ ਦੇ ਦਿਓ।
ਬਸ ਕੋਈ ਨਾ, ਕੋਈ ਨਾ, ਕੱਲ੍ਹ ਨੂੰ ਮੈਂ ਤਿਆਰ ਕਰਾ ਦੂੰ। ਕੱਲ੍ਹ ਨੂੰ ਮੈਂ ਤਿਆਰ ਕਰਾ ਦੂੰ। ਪੱਕਾ ਵੀਰੇ, ਪੱਕਾ ਆ ਜਾਊਗਾ ਕੱਲ੍ਹ ਨੂੰ, ਠੀਕ ਹੈ। ਹਾਂ ਹਾਂ ਵੀਰੇ, ਹਾਂਜੀ ਹਾਂਜੀ ਵੀਰੇ, 30 ਕਿੱਲੋ।
ਮੱਖੀ ਬਹੁਤ ਹੈ ਇੱਥੇ।
ਹੂੰ।
ਹਾਂਜੀ ਹਾਂਜੀ,
ਮੱਖੀਆਂ ਪਤਾ ਨਹੀਂ ਮਿੱਠੇ ਮੁੱਠੇ ਮਿੱਠੇ ਮੁੱਠੇ ਕਰਕੇ
ਉਰੇ
ਮੈਂ ਕਰਦਾ ਠੀਕ।
ਨੇਗੇ। ਸ਼ੱਕਰ ਪਈ ਆ, ਖੰਡ ਪਈ ਆ।
ਖੰਡ ਕੀ ਰੇਟ ਆਈ?
ਕੀ ਚੀਜ਼ ਜੀ?
ਖੰਡ।
ਖੰਡ ਇਹ ਐਲ 2150 ਰੁਪਏ ਦਾ ਗੱਟਾ ਹੈ ਮੋਟੀ ਖੰਡ ਦਾ, 43 ਕਿਲੋ। ਖੰਡ ਬਹੁਤ ਵਧੀਆ ਜੀ, ਮਿਲਦਾ
ਇੱਕ ਜਿਹੜੀ ਤੁਸੀਂ ਭਾਂਡਿਆਂ ਲਈ ਸਾਨੂੰ ਸਾਬਣ ਦਿੱਤੀ ਸੀ ਟੈਸਟ ਕਰਨ ਲਈ, ਉਹ ਵੀ ਸਾਬਣ ਦਿਓ, ਬਹੁਤ ਵਧੀਆ ਨਿਕਲੀ।
ਹੂੰ ਸਭ
ਸੈੱਟ 'ਚ ਕਿੰਨੀਆਂ ਹੁੰਦੀਆਂ?
ਤਿੰਨ ਹੁੰਦੀਆਂ ਵੀਰੇ।
ਉਹ ਦੇ ਦਿਓ ਤੁਸੀਂ ਤਿੰਨ ਸੈੱਟ ਦੇ ਦਿਓ ਕੁਛ ਹਨਾ। ਠੀਕ ਹੈ ਵੀਰੇ। ਇੱਕ ਟਾਈਡ ਸਰਫ।
ਦੋ 9 ਕਿਲੋ ਸੀ ਵੀਰੇ।
ਇਸ ਤੋਂ ਵੱਡਾ ਪੈਕਟ ਵੀ ਹੁੰਦਾ ਚਾਰ ਤੋਂ?
ਹਾਂ ਪੁੱਤ,
9 ਕਿਲੋ ਦਾ ਜੀ।
ਇਹ 9 ਕਿਲੋ ਦਾ ਇਹ ਕੀ ਰੇਟ ਪੈਂਦਾ?
ਹਾਂ ਪੁੱਤ,
ਉਹ ਚਾਰ ਵਾਲਾ ਕੀ ਰੇਟ ਪੈਂਦਾ?
ਆਇਆ ਨਹੀਂ।
ਜਾਂ 6 ਦਾ ਜੀ ਜਾਂ 9।
ਇਹ ਕਿੰਨੇ ਦਾ ਗਾ 9 ਵਾਲਾ?
9 ਕਿਲੋ ਕਿੰਨੇ ਦਾ?
ਕਿੰਨੇ ਦਾ ਪੈਂਦਾ ਜੀ ਇਹ 9 ਕਿਲੋ ਵਾਲਾ?
ਇਹ 720 ਰੁਪਏ ਦਾ ਜੀ।
ਜਿਹੜਾ ਆਪਣਾ 4 ਕਿਲੋ ਵਾਲਾ ਲੈ ਕੇ ਆਉਂਦੇ ਹੁੰਦੇ ਹਾਂ।
6 ਕਿਲੋ ਵਾਲਾ ਆਉਂਦਾ ਜੀ, ਉਹ ਥੋੜ੍ਹਾ ਮਹਿੰਗਾ, 510 ਰੁਪਏ ਦਾ, ਯਾਨੀ ਕਿ ਜਿਵੇਂ 80 ਕੁ ਰੁਪਏ ਪੈ ਗਿਆ, ਉਹ 85 ਪੈ ਜਾਂਦਾ ਜੀ।
ਚਲੋ ਫਿਰ ਇਹੀ ਦੇ ਦਿਓ। ਇੱਕ ਬਕਟ ਆਉਂਦੀ ਹੁੰਦੀ ਆ, ਬਾਲਟੀ, ਉਹ ਕਿ ਕਿਹੜੇ ਨਾਲ ਆਉਂਦੀ ਹੁੰਦੀ ਆ?
ਉਹ ਸਭ ਦੀ ਉਹਨਾਂ ਦੀ ਰੇਟ ਜ਼ਿਆਦਾ ਨੇ ਉਹਨਾਂ ਦੇ।
ਉਹ ਟਾਈਟ ਨਾਲ ਵੀ ਆਉਂਦੀ ਹੁੰਦੀ ਆ।
ਉਹ ਤਾਂ ਇਹ ਤਾਂ ਫਿਰ 1 ਕਿਲੋ ਸਰਫ ਘਟਾਉਂਦੇ ਨੇ ਜੀ ਬਾਲਟੀ ਦੇ ਥਾਂ 'ਤੇ।
ਅੱਛਾ, ਤੇ ਕਿੰਨੇ ਪਾਉਣੇ?
2 ਕਿਲੋ।
2 ਕਿਲੋ ਪਾ ਦਿਓ ਬਾਸਮਤੀ।
ਇੱਕ ਊਂ ਪਵਾ ਲਾ।
ਡੇਢ ਬਹੁਤ।
ਬਹੁਤ ਨੇ।
ਸੋਇਆਬੀਨ ਦੀ ਬੜੀ ਹੈਗੀ ਆ ਕਿ ਲੈਣੀ ਆ?
ਉਹ ਹੀ ਹੈ ਡੱਬਾ, ਮੈਂ ਰਾਤ ਜਿਹੜੇ ਚ ਬਣਾਈ ਆ। ਲੈ ਲੈ ਦੋ ਡੱਬੇ, ਦੋ ਡੱਬੇ ਲੈ ਲੈ ਬਸ।
ਦੋ।
ਉਹ ਦੂਸਰੇ ਨਿਊਟਰੀ ਦੇ ਦੋ ਪਏ ਆ।
ਬਸ ਨਿਊਟਰੀ ਲੈਂਦੇ ਨਹੀਂ ਹੈਗੇ।
ਹਾਂ, ਦੋ ਹੀ ਲੈ ਲੈ ਬਸ।
ਦੋ ਮਿੰਨੀ ਬੜੀ ਦੇ ਡੱਬੇ ਦੇ ਦਿਓ।
ਇੱਕ ਹੈਂਡ।
ਦੇ ਦਿਓ ਫਿਰ।
ਹਾਂਜੀ ਹਾਂ।
ਵੱਡਾ ਖੁੱਲ ਜਾਂਦਾ। ਕਿੰਨੇ ਆ ਇੱਕ ਸੈੱਟ 'ਚ?
ਪੰਜ।
ਦੇ ਦਿਓ ਪੰਜ।
ਪੰਜ ਦਿੰਦੇ ਪਕੌੜੇ ਦੇ। ਹਾਂ, ਨਮਕ ਦੀ ਇੱਕ ਥੈਲੀ ਪਾਣੀ ਹੈ ਜੀ?
ਕਿਹੜੇ ਦੀ?
ਬਹੁਤ ਸਫੈਦ ਨਮਕ ਕਹਿ ਰਹੇ ਤੁਸੀਂ।
ਹਾਂ, ਇੱਕ ਤਾਂ ਸਫੈਦ ਚਾਹੀਦਾ ਗਾ।
ਇਹ ਕਿਹੜਾ ਗਾ?
ਇਹਦਾ ਚੀਨੀ ਹੈ ਜੀ।
ਚੀਨੀ ਹੈ।
ਅੱਛਾ, 5 ਕਿਲੋ ਹੈ।
ਹਾਂ, ਫੋਰਚੂਨ ਦੀ ਜੀ।
ਠੀਕ ਹੈ। ਤੇ ਨਮਕ ਇੱਕ ਤਾਂ ਸੇਂਦਾ ਦੇ ਦਿਓ।
ਕਿੰਨੇ ਜੀ?
ਦੋ ਥੈਲੀਆਂ ਕਿ ਤਿੰਨ?
ਹਾਂ, ਦੋ ਦੋ।
ਦੋ ਥੈਲੀਆਂ ਦੇ ਦਿਓ ਜੀ। ਇੱਕ ਟਾਟਾ ਦਾ ਦੇ ਦਿਓ ਇੱਕ ਥੈਲੀ।
ਚਿੱਟਾ ਦੇ ਦੋ।
ਵਾਈਟ ਨਹੀਂ।
ਹਾਂ, ਇੱਕ ਵਾਈਟ।
ਉਹੀ Hand wash.
Hand wash pouch ਦੇ ਦਿਓ ਜੀ, ਡਿਟੋਲ ਦਾ ਵੱਡੇ ਵਾਲਾ ਦੇ ਦਿਓ। ਹਾਂ, ਇੱਕ ਬਿਹੋ ਦੇ ਦਿਓ ਆਪਣਾ। ਹਾਂ, ਹਾਰਪਿਕ। ਹਾਰਪਿਕ ਇਹ ਵੱਡੀ ਕੀ ਰੇਟ ਪੈਂਦੀ ਹੈ, ਛੋਟੀ ਕੀ ਰੇਟ ਪੈਂਦੀ ਹੈ ਜੀ ਹਾਰਪਿਕ ਦੀ?
ਛੋਟੀ ਮੈਨੂੰ 100 ਰੁਪਏ ਦੀ ਹੈ, ਵੱਡੀ 190 ਰੁਪਏ ਦੀ ਹੈ।
ਠੀਕ।
ਜੇ ਲੈਣੀ ਹਾਰਪਿਕ ਦੀ, ਜੇ ਲੈਣੀ ਸੈਨੀ ਫਰੈਸ਼ ਦੀ ਜੀ, ਉਹ ਵੱਡੀ 150।
ਇਹਨੇ ਹਾਰਪਿਕ ਦੀ ਹੀ ਦੇ ਦੇ ਦਿਓ
ਹਾਂ, ਹਾਰਪਿਕ ਲਿਆ ਵੱਡੇ
ਕੋਲਗੇਟ ਲੈਣੀ ਹੈ।
ਦੇ ਦਿਓ ਮੈਨੂੰ।
ਤੁਹਾਡੇ ਕੋਲ ਨੂਨ ਵਾਲੀ ਨਹੀਂ ਹੈਗੀਆਂ?
ਕਿੰਨੇ ਦਾ ਜੀ? ਨਹੀਂ ਹੈ, ਬਹੁਤ ਵਧੀਆ ਕੁਆਲਿਟੀ ਨਾਲ।
ਕਿੱਥੇ?
ਕਿੱਥੇ?
ਇਹਦਾ ਲੈ ਬਸ ਹੋਰ ਨਹੀਂ ਹੈ। ਕੈਂਡੀ ਨੇ
ਕਿੰਨੇ ਹੋ ਗਏ ਇਹਦੇ? 170, 85 ਰੁਪਏ। ਹਾਂ, 150 ਰੁਪਏ ਦਾ ਜੀ।
ਕਿੰਨੇ ਦਾ ਜੀ? ਇਹ ਦੇ ਦੋ। ਹੋਰ।
ਕਿਵੇਂ ਬੈਠੇ ਹੋ ਤਿੱਕੜੀ? ਉਹ ਤਿੱਕੜੀ।
ਤਿੱਕੜੀ ਤਿੱਕੜੀ ਦਾ ਹੀ ਬੈਠੀ ਆ।
ਨੂਰ ਇੰਨੇ ਦਿਨਾਂ ਦਾ ਕਿੱਥੇ ਸੀ ਵੇ?
ਨੂਰ ਐਟੀਟਿਊਡ ਹੋ ਗਿਆ ਉਹ ਚ, ਐਟੀਟਿਊਡ ਕਰਦਾ ਹੁਣ ਇਹ।
ਹੈ?
ਆ ਓਏ ਓਏ ਓ ਭਾਈ।
ਹੈ ਨੂਰ, ਐਟੀਟਿਊਡ ਹੈ ਤੇਰੇ ਚ ਹੁਣ?
ਹਾਂਜੀ। ਆ ਦੇ।
ਨਾਂਜੀ ਤਾਂ ਕਿਉਂ?
ਆ ਹਵਾ में उड़ रहे।
ਭੇਜੂ ਵੀ ਨਹੀਂ ਖੇਡਦਾ ਤੁਹਾਡੇ ਨਾਲ ਹਨਾ?
ਖੇਡਦਾ ਨਹੀਂ ਉਹ, ਸਕੂਲ ਚ ਜਾਂਦਾ।
ਖੇਡਦਾ ਨਹੀਂ?
ਵੱਡਾ ਵੱਡਾ ਗਾਈ ਉਹ।
ਕੀ ਕਰਦਾ ਉਹ?
ਕ੍ਰਿਕਟ ਖੇਡਦਾ, ਕ੍ਰਿਕਟ ਖੇਡਦਾ। ਸਿਸਟਮ ਬਾਅਦ ਨੂੰ ਬੰਦਾ।
ਅੱਛਾ।
ਲਓ ਜੀ, ਆਪਾਂ ਬੁਢਲਾਡੇ ਤੋਂ ਆ ਗਏ ਸੀਗੇ ਸੌਦਾ ਪੱਤਾ ਖਰੀਦ ਕੇ।
ਜਨਰੇਟਰ ਤੇ ਵੀ ਜਾਣ ਲੱਗ ਤਾਂ। ਮੈਂ ਤਾਂ ਜਨਰੇਟਰ ਫਰਾਡ ਕਰਨ ਆਉਂਦੇ ਆ ਬੰਨਾ ਨਾਲ। ਓਏ ਚੁੱਪ ਕੀ
ਸੌਦਾ ਪੱਤਾ ਖਰੀਦ ਲਿਆਏ ਸਾਰਾ, ਹਜੇ ਰਸੋਈ 'ਚ ਢੇਰ ਲਾਇਆ ਪਿਆ।
ਕੰਨਾਂ ਦੇਖ ਲੈ ਵੈਲਡ ਕਿੰਨੇ ਧਾਕੜ ਧਾਕੜ ਪਈਆਂ ਨੇ। ਉਹ ਬੈਗ ਬੂਗ ਤਾਂ ਲੈ ਲਈਏ ਜਨਰੇਟਰ
ਸਬਜ਼ੀਆਂ ਦਾ।
ਚੱਕੂਗਾ ਕੌਣ, ਸਾਂਭੂਗਾ ਕੌਣ?
ਦਾ। ਉਹ UMP, ਹਾਂ ਉਹ UMP ਲੈ ਲੈਣੇ, ਵਧੀਆ ਚੱਲਦੀ ਹੈ।
ਤੁਹਾਡੇ 'ਚੋਂ ਜੇ ਕੋਈ ਵਿਹਲਾ, ਸਾਡਾ ਸੌਦਾ ਸਾਂਭ ਆ ਕੇ।
ਇਹ ਚ ਵੀ ਉਹ ਲੁੱਕ ਹੈਗੀ ਨਾ।
ਸਾਂਭਣ
ਪਹਿਲਾਂ ਲਿਆਉਣ ਦੀ ਫਿਕਰ ਹੋ ਜਾਂਦੀ ਆ, ਮੁੜ ਕੇ ਸਾਂਭਣ ਦੀ ਫਿਕਰ ਹੋ ਜਾਂਦੀ ਆ।
ਤੇ ਸਾਂਭਣ ਦੀ।
ਉਹ ਹੁਣੀ ਤਾਂ ਆੜੀ ਬਣੇ ਦੂਸਰੀ ਤਰ੍ਹਾਂ ਦੀ ਤਰ੍ਹਾਂ ਸਿਸਟਮ ਪਾੜ ਦੂ ਦੂਸਰੀ ਤਰ੍ਹਾਂ।
ਇੱਕ ਬਸ ਲਿਆਂਦੇ ਬਿਨਾਂ ਸਰਦਾ ਨਹੀਂ, ਖਾਦੇ ਬਿਨਾਂ ਨਹੀਂ ਸਰਦਾ, ਖਾਦੇ ਬਿਨਾਂ ਸਰ ਜਾਂਦਾ।
ਢਿੱਡ ਭਰੇ ਨਾਲ ਸਰਦਾ।
ਸਹੀ ਗੱਲ ਆ। ਤੇ ਅਸੀਂ ਦੁਪਹਿਰਾ ਦੁਪਹਿਰਾ ਗਏ, ਦੁਪਹਿਰਾ ਦੁਪਹਿਰਾ ਹੀ ਮੁੜ ਕੇ ਆਏ। ਆ ਕੇ ਚਾਹ ਪਾਣੀ ਬਣਾਇਆ, ਬਣਾ ਕੇ ਬਸ ਥੋੜਾ ਟਾਈਮ ਰੈਸਟ ਕੀਤੀ। ਰੈਸਟ ਤਾਂ ਕਿਹੜੀ ਆ, ਬਸ ਪੈ ਗਏ ਸੀ 2 ਕੁ ਮਿੰਟ।
ਹੀਰਾ ਬੇਟੇ
ਤੇ ਹੁਣ ਟਾਈਮ ਹੋ ਗਿਆ 6 ਵੱਜ ਗਏ।
ਝੋਨਾ ਲਾਉਣ ਲੱਗ ਗਏ।
ਪੇਟੀ ਬਣਾਉਂਦੇ ਬੇਟੇ।
ਹਾਂ, ਝੋਨਾ ਮੈਂ ਦੱਸਤਾ ਸੀ, ਝੋਨਾ ਲਾਉਣ ਲੱਗ ਗਏ। ਤੇ ਆਪਾਂ ਅੱਜ ਜਾਣਾ ਸੀ ਕੜਾਹੀ ਲੈ ਕੇ, ਹਨਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਸ਼ਾਇਦ ਜਾਵਾਂਗੇ ਤਾਂ ਤੁਹਾਨੂੰ ਵੀ ਖੇਤੋਂ ਦਿਖਾਵਾਂਗੇ, ਪਰ ਨਹੀਂ ਜਾਇਆ ਗਿਆ ਕਿਉਂਕਿ ਆਪਾਂ ਬਾਜ਼ਾਰ 'ਚ ਹੀ, ਆਪਾਂ ਨੂੰ ਸ਼ਹਿਰ ਹੀ ਉੱਥੇ ਬੁਢਲਾਡੇ ਹੀ ਟਾਈਮ ਲੱਗ ਗਿਆ।
ਓਏ
ਟਾਈਮ ਵੀ ਨਹੀਂ ਲੱਗਿਆ, ਬਸ ਟਾਈਮ ਹੀ ਇੰਨਾ ਕੁ ਹੁੰਦਾ ਜਿਹੜਾ ਬੰਦਾ ਵਿਹਲਾ ਹੁੰਦਾ ਉਹ ਟਾਈਮ, ਤੇ ਉਹ ਟਾਈਮ ਅੱਜ ਆਪਣਾ ਸ਼ਹਿਰ ਨਿਕਲ ਗਿਆ।
ਹਾਂ, ਛੋਟੀ ਉਹ ਬਿਸਕੁਟ ਵੀ ਲੈਂਦੇ ਤੇ ਬਿਸਕੁਟ ਵੀ ਲੈਂਦੇ ਹੁੰਦੇ, ਲੈਂਦੇ ਵੀ ਹੁੰਦੇ।
ਚਲੋ ਇਹ ਸੌਦੇ ਪੱਤੇ ਵਾਲਾ ਕੰਮ ਵੀ ਜ਼ਰੂਰੀ ਸੀ ਜਿਹੜਾ ਨਿਬੜ ਗਿਆ ਆਪਣਾ, ਹਨਾ। ਤੇ ਫਿਰ ਇੱਕ ਇੱਕ ਚੀਜ਼ ਜੀ ਲਿਆਉਣੀ ਔਖੀ ਲੱਗਦੀ ਹੈ।
ਉਹ ਤਾਂ ਸੱਚ ਓਏ, ਇਹਨੂੰ ਉਹ ਤਾਂ ਦਿਖਾਇਆ ਨਹੀਂ ਓਏ।
ਓਏ ਹੌਲੀ ਗਾਇਸ, ਹੈਲੋ ਗਾਇਸ, ਹੌਲੀ। ਉਹ ਦੇਖੋ ਤਿੰਨੇ ਜਾਣੇ ਕਿਵੇਂ ਜੁੜੇ ਬੈਠੇ ਨੇਗੇ।
ਉਹ ਤਾਂ ਦਿਖਾਇਆ ਨਹੀਂ। ਤੈਨੂੰ ਇੱਕ ਚੀਜ਼ ਹੋਰ ਦਿਖਾਉਣੀ ਆ।
ਤੇ ਉਹ ਵੀ ਕੰਮ ਆਪਣਾ ਨਿਬੜ ਗਿਆ। ਹੁਣ ਆਪਾਂ ਪੱਕਾ ਵਾਹਿਗੁਰੂ ਸੁੱਖ ਰੱਖੇ ਸੱਚੇ ਪਾਤਸ਼ਾਹ, ਕੱਲ੍ਹ ਨੂੰ ਜ਼ਰੂਰ ਕੜਾਹੀ ਲੈ ਕੇ ਜਾਵਾਂਗੇ ਖੇਤ ਚੌਲਾਂ ਦੀ, ਗੁੜ ਵਾਲੇ ਚੌਲ ਬਣਾ ਕੇ।
ਓਏ, ਇਹਨੂੰ ਦੱਸਣਾ ਯਾਰ, ਇਹਨੂੰ ਦੱਸੇਗਾ ਫਿਰ ਤੈਨੂੰ ਪਤਾ ਹੀ ਲੱਗ ਜੂ, ਫੇਰ ਕਿਹੜਾ ਸਰਪ੍ਰਾਈਜ਼।
ਤੇ ਜਿਹੜੇ ਵਿਚਾਰੇ ਲਾ ਰਹੇ ਨੇ ਝੋਨਾ, ਹਨਾ, ਉਹਨਾਂ ਨੂੰ
ਤੂੰ ਚੁੱਪ ਰਹਿ। ਬੋਲੀ ਧੱਕ
ਕੁਛ ਕਰਨਾ।
ਖਾਣ ਨੂੰ ਚੱਲ ਦੇ ਕੇ ਆਵਾਂਗੇ ਵਿਚਾਰਿਆਂ ਨੂੰ, ਹਨਾ।
ਇੱਕ ਨਾ ਇੱਕ ਤਰੀਕੇ ਦਾ ਉਹ ਜੂਸ ਹੈ ਖੰਘ ਦਾ
ਕੁਛ ਕਰਨਾ ਉਹਨਾਂ ਨੇ।
ਹੋਰ ਤੇ ਚਲੋ ਜੀ ਵਧੀਆ।
ਜਿਹੜਾ ਅਸੀਂ
ਤੇ ਆਪਾਂ ਕੱਲ੍ਹ ਨੂੰ ਲੈ ਕੇ ਜਾਵਾਂਗੇ ਚੌਲ, ਤੇ ਫਿਰ ਆਪਾਂ ਵਿੱਚ ਦੀ ਕੁਛ ਹੋਰ ਲੈ ਖਵਾ ਦਾਂਗੇ ਉਹਨਾਂ ਨੂੰ।
ਹਾਂ, ਉਹ ਤੇ ਤੇ ਉਹ ਕਿੱਥੋਂ ਮਿਲੂਗੀ ਓਏ? ਜਦੋਂ ਲੈਣੀ ਨਹੀਂ ਹੁੰਦੀ ਹਨਾ ਓਏ, ਕਿੰਨੇ ਕੰਦੇ ਨੇ ਨਾ ਉਹ ਜਦੋਂ।
ਹੁਣ ਤਾਂ ਬਹੁਤ ਲੋਕ ਐਂ ਕਰਨ ਲੱਗ ਗਏ ਵੀ ਜਿਹੜੇ ਆਪਣੇ ਝੋਨੇ ਲਾਉਂਦੇ ਨੇ ਬਾਈ, ਹਨਾ, ਜੋ ਵੀ ਜਾਂਦੀ ਵੀਰ ਭੈਣ ਭਰਾ ਜਿਹੜੇ ਵੀ ਝੋਨਾ ਲਾਉਂਦੇ ਆ, ਅਗਲਾ ਕੁਛ ਨਾ ਕੁਛ ਜ਼ਰੂਰ ਖਵਾਉਂਦਾ ਗਾ, ਹਨਾ।
ਹਾਂ, ਹੁਣ ਬਸ ਓਏ, ਹੁਣ ਮੜਾ ਬੈਗ ਬੈਗ ਜਾਓ ਯਾਰ, ਇਸ ਟਾਈਮ ਤੇ ਮਰ ਗਿਆ ਯਾਰ। ਉਹ ਆ ਮੈਨੂੰ ਰੁਪਈਆ ਲੈ ਲਈ ਹਨਾ।
ਪੁੰਨ ਹੁੰਦਾ, ਕੀ ਹੁੰਦਾ ਇੱਕ ਦਿਨ ਦੇ ਨਾਲ, ਕੁਛ ਨਹੀਂ ਹੁੰਦਾ, ਹਨਾ।
ਤੇ ਕਿੱਥੋਂ ਜੇ ਦੇਖੀ ਦੇਖੀ ਸਿਸਟਮ ਬਾੜੂ
ਕੋਈ 200 ਦੀ ਚੀਜ਼ ਆ ਜੂਗੀ, 300 ਦੀ ਆ ਜੂਗੀ, ਕਿੱਡੀ ਕੁ ਗੱਲ ਆ ਗਈ, ਉਹ ਵੀ ਲੱਗੀ ਜਾਂਦੇ ਨੇਗੇ, ਉਹ ਪਤਾ ਹੀ ਨਹੀਂ ਲੱਗਦਾ ਕਿੱਥੇ ਲੱਗ ਜਾਣ।
ਲਿਫਟ ਤਾਂ ਹੈਗੀ ਆ, ਖੜੇ ਦਾ ਜਨਰੇਟਰ ਸਰੀਰ ਸਿਸਟਮ ਬਾੜਨ ਦੇਖਾ
ਤੇ ਸਾਰਿਆਂ ਨੂੰ ਜ਼ਰੂਰ, ਹਨਾ, ਜਿੰਨੇ ਵੀ ਚੱਲ ਜਿੰਨਾ ਵੀ ਹੋ ਸਕਦਾ ਵੀ ਥੋੜਾ ਜਿੰਨਾ ਵੀ ਤੁਸੀਂ ਜੋ ਵੀ ਚੀਜ਼ ਖਵਾ ਸਕਦੇ ਹੋਗੇ, ਖਵਾਉਣੀ ਚਾਹੀਦੀ ਆ ਵਿਚਾਰਿਆਂ ਨੂੰ।
ਉੱਤੇ ਹੋਊਗਾ ਸਾਲਿਆ, ਉੱਤੇ ਹੁੰਦਾ ਗਾ। ਦੇਖੀ ਇਹ ਅਸੀਂ ਬਾਗੇ ਕਲੋਜ਼ ਕਰਤੀ, ਠੀਕ ਆ, ਕਲੋਜ਼। ਇਹਨਾਂ ਦਾ ਸਟਾਰਟ ਹੋਵਾਂਗੇ, ਇੰਨਾ ਕਿੰਨੇ ਘੰਟੇ ਲੱਗਦੇ ਨੇ।
ਤੇ ਆਪਾਂ ਹੁਣ ਕੱਲ੍ਹ ਨੂੰ ਪੱਕਾ ਚੌਲ ਜ਼ਰੂਰ ਲੈ ਕੇ ਚੱਲਾਂਗੇ।
ਹਾਂ ਦੇਖ, ਦੇਖੀ ਬੈਕ ਨਹੀਂ ਜਾ ਸਕਦਾ ਬੰਦੇ।
ਅੱਜ ਵੀ ਵੈਸੇ ਅਸੀਂ ਪਹਿਲੇ ਦਿਨ ਹੀ ਭੇਜਦੇ ਹੁੰਦੇ ਹਾਂ ਜਿਸ ਦਿਨ ਝੋਨਾ ਲਾਉਣ ਲੱਗ ਜਾਂਦੇ ਆ। ਇਸ ਵਾਰ ਪਹਿਲਾਂ ਆਪਣੇ ਆਪਾਂ ਪਹਿਲਾਂ ਇੱਕ ਦਿਨ ਕੜਾਹੀ ਭੇਜਤੀ ਸੀਗੀ ਤੇ ਫਿਰ ਤਾਂ ਕਰਕੇ ਇੱਕ ਦੋ ਦਿਨ ਟੱਪ ਗਏ ਆਪਣੇ।
ਓ ਯਾਰ, ਕਿੱਥੋਂ ਮਿਲੂਗੀ ਓਏ? ਦੇਖ ਬਰਸਾਤ ਫਿਰ
ਹੁਣ ਕੱਲ੍ਹ ਨੂੰ ਜ਼ਰੂਰ ਪੱਕਾ ਲੈ ਕੇ ਜਾਵਾਂਗੇ। ਤੇ ਹੁਣ ਬੰਦਿਆਂ ਦੀ ਵੀ ਪ੍ਰਿੰਟਡ ਵਾਲਿਆਂ ਦੀ।
ਪਾਪਾ ਸਕੂਲ ਹੈ ਕੋਚਿੰਗ।
ਫਿਰ ਐਡੀ ਦੂਰ ਕੌਣ ਜਾਊ?
ਹੈਲੋ ਗਾਇਜ਼,
ਹੈਲੋ ਗਾਇਸ।
ਕਿੱਦਾਂ ਸਾਰੇ ਜਣੇ ਫਿਰ?
ਇਹ ਲਾਉਣਗੇ ਹੁਣ ਸੌਣ।
ਠੀਕ ਜੀ, ਠੀਕ।
ਜੀਆਂ ਇਹ ਜੀਆਂ ਤਾਂ ਉਹ ਸੀਗੀਆਂ, ਉਹ ਤਾਂ ਮੈਂ ਲਈਆਂ ਨਹੀਂ ਨਾਭੀ ਜੀਆਂ।
ਮੇਰਾ ਘੋੜਾ
ਹਾਂ।
ਲਓ ਫਰੈਂਡਸ, ਇੱਕ ਆਪਾਂ ਨਾ ਚੱਪਲਾਂ ਲੈ ਕੇ ਆਏ ਆ।
ਨਹੀਂ, ਇਹ ਪੋਲੀਆਂ ਬਹੁਤ ਸੀ।
ਆ ਵੀ ਬਹੁਤ ਪੋਲੀਆਂ ਨੇ। ਆਹ ਚੱਪਲ ਲੈ ਕੇ ਆਈ ਆ ਮੈਂ।
ਹੋਰ ਕੀ
ਫਿਰ ਵੀ ਇਹ ਕੱਢ ਕੇ ਮਹੀਨੇ ਤੋਂ ਉੱਤੇ ਕੱਢ ਗਈਆਂ, ਲੈ ਥੋੜੀਆਂ ਨੇ।
ਮੇਰੇ ਨਾ ਜਿਹੜੀ ਮੇਰੇ ਕੋਲੇ ਆ ਚੱਪਲ ਸੀਗੀ, ਇਹ ਚੱਪਲ ਨਾ ਜਿਵੇਂ ਆ ਥੱਲੇ ਵਾਲਾ ਚੀਜ਼ ਇਹ ਸਲਿੱਪਰੀ ਵਾਲੀ ਸੀ, ਤੇ
ਸਾਲਾ ਬੜੇ ਪਏ ਮੈਂ
150 ਦੀਆਂ
ਜਦੋਂ ਹਾਂ ਪਾਣੀ ਚੋਂ, ਤੇ ਇਹ ਚੱਪਲ ਨਾ ਲੈ ਕੇ ਆਏ ਆ ਅੱਜ ਆਪਾਂ।
ਯੇ
ਕਿੰਨੇ 150 ਦੀ ਲਈ ਆ?
ਹੂੰ।
ਇਹ ਚੱਪਲ ਲੈ ਕੇ ਆਂਦੀ ਆ। ਉਹ ਚੱਪਲ ਨਾ ਮੇਰੀ ਜਿਹੜੀ ਸੀ ਤਿਲਕਣ ਵਾਲੀ ਲੱਗ ਗਈ ਸੀ, ਦੋ ਤਿੰਨ ਵਾਰ ਮੈਂ ਡਿੱਗਦੀ ਡਿੱਗਦੀ ਬਚੀ ਆ।
ਦੇਖ ਲੈ ਦੇਖ ਲੈ, ਇੱਕ ਸਟਿੰਗ ਵਾਸਤੇ ਇੰਨਾ
ਐਦਾਂ ਦੀ ਆ ਇਹ। ਕਲਰ ਐਤਕੀ ਮੈਂ ਆਹ ਲੈ ਕੇ ਆਈ ਆ।
ਜਿਹਦੇ ਮੈਂ ਕੱਲ ਇੰਨਾ ਰੋਇਆ ਸੀ।
ਕਿਵੇਂ ਲੱਗੀ ਤੁਹਾਨੂੰ ਦੱਸਿਓ ਸਾਰੇ ਜਣੇ।
ਹਰੇਕ ਚੀਜ਼ ਨਾ, ਹਰੇਕ ਚੀਜ਼ ਨੂੰ ਸਟਿੰਗ।
ਹੁਣ ਆਪਾਂ ਇਹਨਾਂ ਨੂੰ ਪਹਿਨ ਲੇਤੇ ਹੈ ਪਹਿਨ।
ਕੁੱਤੇ ਵੀ।
ਚੱਪਲ ਨਾ ਮੇਰੀ ਪਹਿਲਾਂ ਵਾਲੀ ਸਲਿੱਪਰੀ ਹੋ ਗਈ ਸੀ ਬਾਹਲੀ ਜ਼ਿਆਦਾ।
ਇਹ ਹਮਾਰੇ ਬਿੱਟੂ ਨੇ ਪਟਾਕੇ ਪਟਾਕੇ ਮਰਵਾਈਏ।
ਇਹਦਾ ਪੱਟ ਦੀਏ, ਕੱਟ ਦੀਏ ਲੋਕਰ ਜਿਹਾ।
ਬਾਬੇ ਨਾ ਪਟਾਕੇ
ਤੇ
ਫੁੱਟਦੀ ਆ। ਪਹਿਲਾਂ ਫੁੱਟਦੀ ਸੀ, ਹੁਣ ਆਏ ਹਾਏ, ਉਹ ਦਾਇਰਾ ਹੀ ਹੋਣ ਲੱਗਾ। ਉਹ ਪਹਿਲੀ ਵਾਰੀ ਤੇ ਕਰਦਾ
ਦੇਖੋ ਕਿੱਦਾਂ ਲੱਗਦੀ ਆ, ਸੋਹਣੀ ਆ।
ਮਕਾ ਮੰਜਾ ਚੱਕ ਕੱਢਣੀ ਪਊ।
ਗਿਆ ਸੀ।
ਕੀ
ਨਹੀਂ, ਇੱਥੇ ਦਵਾਈ ਹੈ ਉਹਦੀ ਲਾਉਣ ਵਾਲੀ।
ਵੀ ਆ ਨਾ ਖੋਲ ਲੈਂਦਾ ਜੀ ਗੱਡੀ ਲੈਣੀ ਆ ਅੱਜ ਹੀ। ਆ ਲਈਏ, ਆ ਲਈਏ ਸਾਲੀ ਚਾਲਾ।
ਡਰਾਈ ਦਿੰਦਾ ਉਹਨੇ, ਐਂ ਕਹਿ ਗਈ। ਮੈਂ ਮੈਂ ਉਹਦੀ ਗੱਲ ਕਰਦੀ।
ਇਹ ਇੱਕ ਸੱਚ ਤੁਹਾਨੂੰ ਜਿਹੜੀ ਅੱਜ ਗਰੋਸਰੀ ਲਿਆਂਦੀ ਆ ਮੈਂ ਉਹ ਦਿਖਾਉਣੀ ਆ। ਸੇਲ ਲੱਗੀ ਪਈ ਆ। ਤਿੰਨ ਪੇਟੀਆਂ ਨੇ ਫੇ ਪਏ ਆ ਸਬਜ਼ੀਆਂ, ਪਤਾ ਨਹੀਂ ਕੀ, ਗੰਢੇ, ਟਮਾਟਰ, ਆਲੂ। ਆ ਮੇਰੀ ਮੈਡੀਸਨ ਆ ਗਈ, ਇਹ ਲੈ ਕੇ ਆਂਦੀ ਅੱਜ। ਆ ਸਾਰਾ ਸੌਦਾ ਗਰੋਸਰੀ ਆ ਜਿਹੜੀ ਸੰਭਾਲਣੀ ਆ। ਹੁਣ ਇਹਨੂੰ ਸਾਂਭਣ ਦੇ ਵਿੱਚ ਜਿਹੜਾ ਬਹੁਤ ਟਾਈਮ ਲੱਗੇਗਾ, ਬਹੁਤ। ਚਲੋ ਜੀ, ਹੁਣ ਆਪਾਂ ਮਾੜੇ ਜਿਹੇ ਕੱਪੜੇ ਕੱਢ ਦਈਏ ਤੇ ਫਿਰ ਮਿਲਦੇ ਆ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਜਰੂਰ ਦੇਖਿਓ, ਸਕਿਪ ਨਾ ਕਰਿਓ। ਇੱਕ ਘੁੱਟ ਹੀ ਆ ਦੁੱਧ ਵਾਲਾ ਘੁੱਟ, ਫਿਰ ਦੇਖ ਲੈ ਤੇਰੀ ਮਰਜ਼ੀ ਆ।
ਹੋਰ ਆ ਦੇ
ਦੁੱਧ ਵਾਲਾ ਘੁੱਟ ਘੁੱਟ ਬਹੁਤ ਆ ਬਸ। ਆ ਕਿਵੇਂ ਭੰਡਾਰਾ ਲਾਇਆ, ਜਿਵੇਂ ਆਪਾਂ ਕਿਤੋਂ ਆਏ ਹੁੰਨੇ ਆਗੇ ਹਨਾ, ਜਿਵੇਂ ਵਿਆਹ ਦੀ ਕੀ ਹੁੰਦਾ ਉਹ ਭਾਜੀ ਨਹੀਂ ਆਈ ਹੁੰਦੀ, ਆਹ ਤਾਂ ਉਵੇਂ ਹੀ ਲੱਗਦੇ ਨੇ। ਇੱਕ ਚ ਮਠਿਆਈ, ਇੱਕ ਚ ਸ਼ੱਕਰਪਾਰੇ, ਇੱਕ ਚ ਬਰਫੀ। ਵਾਧੂ ਆ। ਆਹ ਕਿਵੇਂ ਚੋਈ ਜਾਂਦਾ
ਪਾਣੀ ਤੇ
ਇਹ ਫਿਰ।
ਰੋਟੀ ਸਾਫ ਕਿੰਨੀਆਂ ਪਈਆਂ ਨੇ।
ਰੋਟੀ ਅੱਜ ਖਾਧੀ ਨਹੀਂ ਕਿਸੇ ਨੇ।
ਮੈਂ ਨਾ ਰੋਟੀ।
ਆਇਆ ਹਾਏ, ਗੱਡੀ ਤਾਂ ਜਮੀ ਨਾਲ ਲਾਈ ਪਈ ਹੈ ਗੇਟਾਂ ਦੇ।
ਕਿੰਨੀ ਹੋਰ ਇਹ ਪਹਿਲਾਂ ਐ ਸੀ ਅੰਦਰ ਵਾੜਦੇ ਸੀ। ਸਮਾਨਾ ਤਾਂ ਲੈ ਗਈ ਕੱਢ ਕੇ। ਓਏ ਤੋਰੀ ਇੱਕ ਵਿੱਚ ਡਿੱਗ ਗਈ।
ਕਿਹਨੇ ਕੱਢੇਗਾ?
ਤੋਰੀ ਕਿੰਨੀ ਤਰ੍ਹਾਂ ਦੇ
ਤੋਰੀ ਕਿੱਥੇ ਆ?
ਉਹ ਪਈ ਪਰਾਂ।
ਆ ਕੌਣ? ਲਓ ਜੀ, ਤੋਰੀ ਇੱਕ ਗੱਡੀ 'ਚ ਰਹਿ ਗਈ ਕਹਿੰਦੇ।
ਲੋਕ ਲਾ
ਭੈਣ ਜੀਆਂ ਕਿਵੇਂ ਖੜੀਆਂ ਨੇ? ਉਹ ਭੈਣ ਜੀ ਤਾਂ ਅੱਜ ਫੇਰ ਤੋਂ ਸੀ ਆ। ਇਹਨੂੰ ਨਮਾਉਣਾ ਨਹੀਂ ਸੀ ਅੱਜ ਅੰਦਰੋਂ ਕੱਢਣ ਸਾਰ ਗਾਂ ਨੂੰ।
ਕੀ ਆ ਫਿਰਦੀਆਂ ਨੇ ਚੂਚੀਆਂ ਮੁਰਗੀਆਂ। ਜਿਹੜੀ ਉਹ ਵਾਲੀ ਹੈ ਨਾ, ਉਹ ਵਾਲੀ ਉਹ ਚਿਚੜੀਆਂ ਬਹੁਤ ਖਾਂਦੀ ਹੈ। ਆਇਓ ਦੀਦੀ, ਮੈਂ ਕਿਹਾ ਇਹਨੂੰ ਨਵਾਉਣਾ ਨਹੀਂ ਸੀਗਾ ਗਾਂ ਨੂੰ। ਹੋ ਦੇਖ ਲਓ ਜੀ ਗੋਹਾ ਕਿਵੇਂ ਖਿਲਰਿਆ ਪਿਆ, ਖਿਲਰਿਆ। ਹੋਰ ਅੰਦਰੋਂ ਕੱਢਣ ਸਾਰ ਤਾਂ ਹੀ ਤਾਂ ਗਰਮ ਸਰਦ ਹੋਏ।
ਕਹਿਣਾ
ਹੋਰ ਮੈਨੂੰ ਤਾਂ ਇਹ ਅੱਜ ਫੇਰ ਤੌਂਸਦੀ ਲੱਗਦੀ ਹੈ ਤੇ ਫੇਰ ਲੱਗਦਾ ਵੀ ਜਿਵੇਂ ਬੁਖਾਰ ਹੋਇਆ ਹੁੰਦਾ ਇਹਨੂੰ। ਆ ਦੇ
ਇੱਥੇ ਵੀ ਧੁੱਪ ਨਹੀਂ ਹੈ ਸਾਡੇ ਜਾਂਦੇ ਵੀ ਮੀਂਹ ਨਹੀਂ। ਉਹ ਫਾੜਾ ਕਿੱਥੇ ਆ?
ਉਹ ਦੇ ਪਿਆ ਉਹ ਫਰਸ਼ ਤੇ। ਲਓ ਜੀ ਗੋਹਾ ਸਿੱਟਦੀ ਆਪਾਂ ਹੁਣ ਪਹਿਲਾਂ, ਤੇ ਮੱਝਾਂ ਨੇ ਦੇਖ ਕੇ ਹੋਰ ਗੋਹਾ ਕਰਤਾ ਵੀ ਆ ਗਈ ਵੀ ਹੁਣ ਚੱਕਣਗੀਆਂ ਗੋਹਾ ਇਹ, ਵੀ ਜਿਹੜਾ ਹੈਗਾ ਮਾਲ ਪੱਤਾ ਕੱਢ ਦਈਏ।
ਬਣਾਉਂਦੀ ਆ ਫਿਰ।
ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦੇ ਗੋਹਾ ਬੱਠਲ ਭਰਦਾ ਵੀ ਭਰਨ ਦਾ, ਗੋਹਾ ਭਰਨ ਦਾ ਵੀ ਵੀਡੀਓ ਬਣਾਉਣੀ ਸੀ। ਵੀਰੇ ਪਹਿਲੀ ਗੱਲ ਤਾਂ ਵੀ ਇਹ 'ਚ ਕੋਈ ਸਾਨੂੰ ਸੰਗ ਸ਼ਰਮ ਨਹੀਂ, ਸਾਡਾ ਕੰਮ ਹੈਗਾ। ਦੂਜੀ ਗੱਲ ਇਹ ਆ ਵੀ ਕਈ ਵਾਰ ਨਾ ਕੈਮਰਾ ਫੜਨ ਵਾਲਾ ਹੁੰਦਾ ਨਹੀਂ ਕੋਲੇ, ਤੇ ਉਸ ਚੱਕਰ ਦੇ ਵਿੱਚ ਵੀ ਇਕੱਲਿਆਂ ਨੂੰ ਕਰਨਾ ਪੈਂਦਾ, ਇਕੱਲਿਆਂ ਨੂੰ ਫਿਰ ਕੈਮਰਾ ਫੜਨਾ ਪੈਂਦਾ, ਵੀ ਨਹੀਂ ਵੀਡੀਓ ਬਣੀ ਕੈਮਰੇ ਕਰਕੇ। ਹੋਰ ਕੋਈ ਚੱਕਰ ਨਹੀਂ ਵੀ ਅਸੀਂ ਭਰਨ ਦਾ ਨਹੀਂ ਬਣਾਉਂਦੇ, ਜਾਓ ਆਪਦਾ ਕੰਮ ਆ ਇਹ, ਕੋਈ ਸੰਗ ਸ਼ਰਮ ਨਹੀਂ। ਬਾਹਰ ਜਾ ਕੇ ਵੀ ਤਾਂ ਲੋਕ ਕਰਦੇ ਹੀ ਨੇ ਕੰਮ, ਬਾਹਰ ਕਿਹੜਾ ਕੁਰਸੀਆਂ ਤੇ ਬਹਿੰਦੇ ਨੇ, ਲੇਬਰ ਦਾ ਕੰਮ ਹੀ ਹੁੰਦਾ ਸਾਰੇ ਕਿਤੇ। ਇਹਨੇ ਵੀ ਕਰਤਾ।
ਕਰਦਾ ਨਹੀਂ
ਆ ਰੋਟੀ ਚੂਰ ਦੇ ਇਹਨੂੰ, ਇਹਨਾਂ ਨੂੰ ਇੰਨਾ ਆ, ਇਹ ਤਾਂ ਸਾਰਾ ਦਿਨ ਹੀ ਕੰਧਾਂ ਤੇ ਫਿਰਦੇ ਆ। ਰੋਟੀ ਲਿਆਈ ਉੱਥੋਂ, ਦੋ ਰੋਟੀਆਂ ਚੂਰ ਦੇ ਪੁੱਤ, ਖਾ ਲੈਣਗੇ। ਲੱਭਦੇ ਫਿਰਦੇ ਆ ਇਹ ਖਾਣ ਨੂੰ ਹੁਣ। ਜਾ ਲਿਆ
ਮੋੜ ਤੇ ਆਈ।
ਹੈਂ।
ਕੈਦੀ ਵਾਲਾ ਨਹੀਂ ਹੁੰਦਾ ਜਿਹੜਾ ਉੱਚਾ ਜਿਹਾ।
ਕੀ ਹੈ?
ਦੇਖ ਲਓ ਜੀ, ਬਹੂਆਂ 6-6 ਫੁੱਟੀਆਂ ਲੈ ਲਈਆਂ। ਬਰਾਂਡੇ
ਬਰਾਂਡੇ 2-2 ਫੁੱਟ ਦੇ।
ਬਰਾਂਡੇ ਕਿੱਥੋਂ ਕਿੱਥੇ ਨੀਵੇਂ ਨੇ, ਹੁਣ ਬਹੂਆਂ ਨੂੰ ਝੁਕਣਾ ਪੈਂਦਾ। ਢੂਈਆਂ 'ਚ ਵਲ ਪਏ ਪਏ ਨੇ।
ਹਾਂ, ਆਈ ਇੱਕ ਵੀ ਕੀ ਜੀ ਉਹ ਭਾਗੀ ਜੀ ਮੰਮੀ। ਆਈ ਸਾਡਾ ਮੈਕਸ ਜੀ।
ਮੜੇ ਬੋਲਾਪਨ ਦਿਖਾ
ਮੈਕਸ ਬੋਲਾਪਨ ਥੋੜਾ ਜਿਹਾ।
ਹੁਣ ਦੇਖ ਲਿਟੂਗਾ ਜੀ।
ਦੇਖੀ ਲੇਟ ਗਿਆ, ਕਹਿੰਦਾ ਮੇਰੇ ਕੁੱਤ ਘਾਰੀ ਗਰ।
ਇਹਨੂੰ ਕੀ ਪਾਇਆ ਗਾ ਮੈਕਸ ਨੂੰ?
ਕੁਝ ਨਹੀਂ ਪਾਇਆ, ਕੁੱਤ ਧਾਰੀ ਕਰੀ ਥੋੜੀ ਮੈਂ। ਗੋਹਾ ਖਾ ਗਿਆ ਸ਼ਾਇਦ, ਗੋਹਾ ਈਟਰ।
ਉੱਤਕਾਰੀ ਨਾਲ ਹੀ ਐਂ ਕਰਦਾ।